ਹਾਂਜੀ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਚਲਦੀ ਚਲਦੀ ਜਿਹੜੀ ਵੀਡੀਓ ਆ, ਉਹ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ ਤੇ ਥੋੜਾ ਜਿਹਾ ਜਿਹੜਾ ਸਾਡਾ ਹੋਕਾ ਹੈ, ਧਿਆਨ ਦੇ ਨਾਲ ਸੁਣਿਓ ਵੀ ਆਉਣ ਵਾਲੀ ਉੱਨੀ ਤਰੀਕ ਉੱਨੀ ਅਗਸਤ ਨੂੰ ਰੱਖੜ ਪੁੰਨਿਆ ਵਾਲੇ ਦਿਨ ਬਾਬਾ ਬਕਾਲਾ ਸਾਹਿਬ ਵਿਖੇ ਇੱਕ ਪੰਥਕ ਇਕੱਤਰਤਾ ਹੋਣ ਜਾ ਰਹੀ ਆ, ਜੋ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਅਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੀ ਰਿਹਾਈ ਵਾਸਤੇ ਇਹ ਇਕੱਠ ਹੋ ਰਿਹਾ ਹੈਗਾ। ਇਸ ਇਕੱਠ ਦੇ ਵਿੱਚ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਚਾਹੇ ਉਹ ਕਿਸੇ ਵੀ ਕੌਮ ਨਾਲ, ਕਿਸੇ ਵੀ ਪੰਥ ਨਾਲ ਉਹ ਸੰਬੰਧ ਰੱਖਦਾ ਹੋਵੇ, ਤੇ ਉਹਦਾ ਇਹ ਫਰਜ਼ ਬਣਦਾ ਵੀ ਇਸ ਇਕੱਠ ਦੇ ਵਿੱਚ ਪਹੁੰਚੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਨਾਲ ਇਹ ਨਾ ਸੋਚਿਓ ਵੀ ਉਹ ਇਕੱਲਾ ਜੇਲ੍ਹ ਵਿੱਚ ਆ। ਉਹਦੇ ਨਾਲ ਪਿਆਰਿਓ ਸਾਡੀ ਸਿੱਖੀ, ਸਾਡੀ ਹੋਂਦ, ਸਾਡੀ ਜ਼ਮੀਰ, ਸਾਡੀ ਆਜ਼ਾਦੀ ਵੀ ਕੈਦ ਆ। ਇਸ ਕਰਕੇ ਸਾਡਾ ਸਾਰੇ ਪੰਜਾਬ ਦਾ, ਜਿੱਥੇ ਜਿੱਥੇ ਵੀ ਇਸ ਆਵਾਜ਼ ਨੂੰ ਸੁਣ ਰਹੇ ਹੋ, ਸਾਰੇ ਸਿੱਖ ਕੌਮ ਨੂੰ ਪਿਆਰ ਕਰਨ ਵਾਲੀ, ਸਾਰੇ ਹੀ ਜਾਗਦੀਆਂ ਜ਼ਮੀਰਾਂ ਵਾਲਿਆਂ ਦਾ ਇਹ ਫਰਜ਼ ਬਣਦਾ, ਸਾਰਾ ਪੰਜਾਬ ਜਾਣਦਾ ਵੀ ਇਹਦਾ ਕੋਈ ਗੁਨਾਹ ਨਹੀਂ, ਅਸੀਂ ਸਾਰੇ ਇਸ ਇਕੱਠ ਵਿੱਚ ਸ਼ਾਮਲ ਹੋਈਏ ਤੇ ਵੱਧ ਤੋਂ ਵੱਧ ਇਸ ਇਕੱਤਰਤਾ ਵਿੱਚ ਸ਼ਾਮਲ ਹੋ ਕੇ ਅਸੀਂ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ, ਚਾਹੇ ਉਹ ਪੰਜਾਬ ਦੀ ਆ, ਚਾਹੇ ਉਹ ਰਾਜ ਦੀ ਆ, ਅਸੀਂ ਉਹਨਾਂ ਨੂੰ ਵਿਖਾਈਏ ਵੀ ਸਾਡੇ ਜਿਹੜੇ ਯੋਧੇ ਕੈਦ ਕੀਤੇ ਹੋਏ ਨੇ। ਇਕੱਲੀ ਇੱਥੇ ਅੰਮ੍ਰਿਤਪਾਲ ਦੀ ਗੱਲ ਨਹੀਂ ਆ, ਇੱਥੇ ਹੋਰ ਵੀ ਬੜੇ ਇਦਾਂ ਦੇ ਯੋਧੇ ਬੰਦੀ ਸਿੰਘ ਨੇ ਜਿਨ੍ਹਾਂ ਦੀ ਕਿ ਰਿਹਾਈ ਦੇ ਵਾਸਤੇ ਉੱਥੇ ਮੰਗ ਆ, ਜਿਨ੍ਹਾਂ ਦੀਆਂ ਜੇਲ੍ਹਾਂ ਵਿੱਚ ਜਿਹੜੀਆਂ ਕੈਦਾਂ ਸੀ ਉਹ ਪੂਰੀਆਂ ਹੋ ਚੁੱਕੀਆਂ ਨੇ, ਕਈ ਕਈ ਸਾਲ ਉਹਨਾਂ ਦੇ ਬੀਤ ਚੁੱਕੇ ਨੇ। ਜਦੋਂ ਕਿ ਇਹ ਦੇਖੋ ਵੀ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਵੀ ਵਿਆਹੁਣ ਯੋਗ ਹੋ ਗਏ ਨੇ, ਕਈਆਂ ਦੇ ਵਿਆਹੇ ਵੀ ਗਏ, ਪਰ ਅਜੇ ਤੱਕ ਉਹ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਨੇ। ਉਹਨਾਂ ਦੀ ਰਿਹਾਈ ਵਾਸਤੇ ਇਹ ਇਕੱਤਰਤਾ ਹੋਣ ਜਾ ਰਹੀ ਹੈ ਉੱਨੀ ਅਗਸਤ ਨੂੰ। ਤੇ ਸਾਰਿਆਂ ਨੂੰ ਬੇਨਤੀ ਆ ਵੀ ਜਿਹੜਾ ਜਿਹੜਾ ਵੀ ਆਵਾਜ਼ ਸੁਣਦਾ, ਜਿਹਨੂੰ ਜਿਹਨੂੰ ਵੀ ਪਤਾ ਲੱਗਦਾ, ਉਹ ਇਸ ਗੱਲ ਨੂੰ ਅੱਗੇ ਹੋਕਾ ਦਿਓ ਤੇ ਵੱਧ ਤੋਂ ਵੱਧ ਇਸ ਇਕੱਠ ਵਿੱਚ ਸ਼ਾਮਲ ਹੋ ਕੇ ਅਸੀਂ ਪੰਥਕ ਇਕੱਤਰਤਾ ਦੀ ਉਸ ਰੌਣਕ ਨੂੰ ਵਧਾ ਕਰਕੇ ਸਮੇਂ ਦੀਆਂ ਸਰਕਾਰਾਂ ਨੂੰ ਅਸੀਂ ਕਹੀਏ ਵੀ ਉਹ ਜਿਹੜੇ ਯੋਧੇ ਬੰਦ ਕੀਤੇ ਹੋਏ ਨੇ ਉਹਨਾਂ ਨੂੰ ਰਿਹਾ ਕਰੋ। ਇਹ ਸਾਰਿਆਂ ਦਾ ਹੱਕ ਬਣਦਾ, ਚਾਹੇ ਉਹ ਕੋਈ ਪੰਥਕ ਜਥੇਬੰਦੀ ਆ, ਚਾਹੇ ਕੋਈ ਦਲ ਆ, ਬੁੱਢਾ ਦਲ ਆ, ਤਰਨਾ ਦਲ ਆ, ਕੋਈ ਵੀ ਦਲ ਆ, ਉਹ ਸਾਰਿਆਂ ਨੂੰ ਬੇਨਤੀ ਆ, ਸਾਰੀਆਂ ਸੰਸਥਾਵਾਂ ਨੂੰ ਬੇਨਤੀ ਆ, ਸਾਰੇ ਜੋ ਵੀ ਪੰਜਾਬ ਦੇ ਵਿਰਸਿਆਂ ਨੂੰ ਚਲਾਉਂਦੇ ਨੇ, ਸਾਰਿਆਂ ਨੂੰ ਬੇਨਤੀ ਆ ਵੀ ਅਸੀਂ ਪੈਸੇ ਇਕੱਠੇ ਕਰਨ ਤੇ ਨਾ ਜੁੜੇ ਰਹੀਏ। ਵੱਧ ਤੋਂ ਵੱਧ ਅਸੀਂ ਇੱਕ ਇਸ ਇਕੱਠ ਵਿੱਚ ਸ਼ਾਮਲ ਹੋ ਕੇ ਤੇ ਆਪਾਂ ਸਮੇਂ ਦੀਆਂ ਸਰਕਾਰਾਂ ਦੇ ਗਲ ਵਿੱਚ ਅੰਗੂਠਾ ਦਈਏ ਤੇ ਜਿਹੜੇ ਸਾਡੇ ਸਿੰਘ ਰਿਹਾ ਕੀਤੇ ਹੋਏ ਨੇ ਉਹਨਾਂ ਨੂੰ ਅਸੀਂ ਇਸ ਜੇਲ੍ਹਾਂ ਚੋਂ ਰਿਹਾ ਕਰਾਈਏ। ਵੱਧ ਤੋਂ ਵੱਧ ਬੇਨਤੀ ਨੂੰ ਪ੍ਰਵਾਨ ਕਰਿਓ, ਵੱਧ ਤੋਂ ਵੱਧ ਇਕੱਠੇ ਹੋ ਕਰਕੇ ਉਸ ਇਕੱਠ ਦੇ ਵਿੱਚ ਸ਼ਮੂਲੀਅਤ ਦੇ ਕੇ ਵੱਧ ਤੋਂ ਵੱਧ ਇਕੱਠ ਕਰੋ, ਤਾਂ ਜੋ ਭਾਈ ਜਿਹੜੇ ਸਾਡੇ ਸਿੰਘ ਯੋਧੇ ਜੇਲ੍ਹਾਂ ਵਿੱਚ ਕੈਦ ਕੀਤੇ ਹੋਏ ਨੇ ਉਹਨਾਂ ਨੂੰ ਅਸੀਂ ਰਿਹਾ ਕਰ ਸਕੀਏ। ਇਸ ਸਾਡੀ ਗੱਲਬਾਤ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਓ ਤਾਂ ਜੋ ਇਹ ਸੁਨੇਹਾ ਸਾਰਿਆਂ ਤੱਕ ਪਹੁੰਚੇ। ਉੱਨੀ ਅਗਸਤ ਰੱਖੜ ਪੁੰਨਿਆ ਵਾਲੇ ਦਿਨ ਬਾਬਾ ਬਕਾਲਾ ਸਾਹਿਬ ਵਿਖੇ ਇਕੱਠ ਹੋ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।